ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਯੁੱਧ ਨਸ਼ੇਵ੍ਰੁੱਤ ਕੈਂਪੇਨ ਹੈ ਉਹਦੇ ਵਿੱਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ 8 ਕਿਜੀ 1.87 ਗ੍ਰਾਮ ਹੀਰੋਇਨ ਬਰਾਮਗੀਤੀ ਗਈ 8 ਕਿਲੋ 187 ਗ੍ਰਾਮ ਔਰ 5 ਜਿਹੜੇ ਸਮਗਲਰਜ਼ ਨੇ ਉਹ ਰੈਸ਼ ਕੀਤੇ ਗਏ ਮੈਂ ਸਮਝਦਾ ਹਾਂ ਬਹੁਤ ਵੱਡਾ ਡਰੱਗ ਕਾਰਟਲ ਹੈ ਜਿਹੜਾ ਬਸਟ ਕੀਤਾ ਗਿਆ ਜਿਹੜਾ ਕ੍ਰਾਸ ਬਾਰਡਰ ਡਰੋਨ ਰਾਹੀਂ ਕਨਸਾਈਨਮੈਂਟਸ ਪੁਸ਼ ਹੋ ਰਹੀਆਂ ਐ ਅਕ੍ਰੋਸ ਦ ਇੰਟਰਨੈਸ਼ਨਲ ਬਾਰਡਰ ਉਹ ਸਾਰਾ ਇਹ ਜਿਹੜਾ ਸਿੰਡੀਕੇਟ ਐ ਇਹ ਸਾਰਾ ਬਸਟ ਕੀਤਾ ਗਿਆ ਇਹਦੇ ਚ ਛਾਟਾ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਜਿਹੜਾ ਸੋਨੀ ਸਿੰਘ ਏਲੀਅਸ ਸੋਨੀ ਇੱਕ ਲਿਸਟਡ ਸਾਡਾ ਸਪਲਾਈਅਰ ਵੀ ਐ ਇਹਨੂੰ ਅਰੈਸਟ ਕੀਤਾ ਸੀਗਾ ਔਰ ਇਹਦੇ ਖਿਲਾਫ ਪਹਿਲਾਂ ਵੀ 6 ਮੁਕਦਮੇ ਦਰਜ ਐ ਇਨਕਲੂਡਿੰਗ ਕਮਰਸ਼ੀਅਲ ਕੁਆਂਟੀਟੀ ਹਰਿੰਦੇ ਇਹ ਜਿਹੜੇ ਮੁਕਦਮੇ ਨੇ ਵਕਤ ਵਕਤ ਥਾਣਿਆਂ ਚ ਐਨਟੀਐਫ ਮੋਹਾਲੀ ਮਕੂਲਪੁਰਾ ਛਾਟਾ ਕੰਟਰੋਲਮੈਂਟ ਔਰ ਸਿਵਲ ਲਾਈਨ ਇਸ ਥਾਣਿਆਂ ਚ ਇਹਦੇ ਖਿਲਾਫ ਅਲੱਗ-ਅਲੱਗ ਮੁਕਦਮੇ ਦਰਜ ਐ ਔਰ ਇੱਕ ਕਾਫੀ ਬਦਨਾਮ ਹੀਰੋਇਨਸ ਸਮਗਲਰ ਐ ਇਸ ਤੋਂ ਬਾਅਦ ਉੱਚਕਿਚ ਤੇ ਵਿੱਚ ਅੱਗੇ ਗੱਲ ਚੱਲੀ ਔਰ ਜਿਹੜੇ ਪਾਕ ਪੇਸ ਸਮਗਲਰ ਐ ਇੱਕ ਚਾਚਾ ਜਿਹਦਾ ਨਾਮ ਚੱਲ ਰਿਹਾ ਔਰ ਇਹਨਾਂ ਨੇ ਕੋਨਸ ਦੇ ਵਿੱਚ ਵੀ ਆਪਣੇ ਫੀਲ ਚਾਚਾ ਹੀ ਕੀਤਾ ਹੋਇਆ ਉਹਦੇ ਮਾਦਮ ਨਾਲ ਇਹਨਾਂ ਦਾ ਜਿਹੜਾ ਕੰਟੈਕਟ ਆਪਸ ਹੋਇਆ ਗੁਰਸੇਵਕ ਸਿੰਘ ਹੈਗਾ ਜਨਾਲੇ ਦਾ ਰਹਿਣ ਵਾਲਾ 24 ਸਾਲ ਦਾ ਹੈਗਾ ਪ੍ਰਾਈਵੇਟ ਟੀਚਰ ਦਾ ਕੰਮ ਕਰਦਾ ਇਹ ਅਰੈਸਟ ਕੀਤਾ ਗਿਆ ਇਹਦੀ ਤੋਂ 8 ਕਿਲੋ ਜਿਹੜੀ ਹੈ ਹੀਰੋਇਨ ਬਰਾਮਦ ਕੀਤੀ ਗਈ ਜਿਹੜੀ ਮਡਲੀ ਪੁੱਛ ਕੇ ਤੋਂ ਗੱਲਾਂ ਸਾਹਮਣੇ ਆਈਆਂ ਹੈ ਇਹ ਬੜਾ ਨਵਾਂ ਮੋਡਲ ਸਪਰੈਂਡੀ ਇਹਨਾਂ ਨੇ ਅਪਣਾਇਆ ਹੋਇਆ ਸੀ ਜਿਹੜਾ ਗੁਰਸੇਵਕ ਹੈ ਇਹ ਬੇਸਿਕਲੀ ਕਿਸੇ ਘਰ ਰਿਹਾ ਕਿਤੇ ਜਾ ਕੇ ਜਿਹੜੀ ਐ ਕਨਸਾਈਨਮੈਂਟ ਨਹੀਂ ਸੀ ਰੱਖਦਾ ਹੋਟਲ ਚ ਕਮਰਾ ਲੈ ਜਾਂਦਾ ਸੀ ਬੈਗ ਚ ਪਾ ਕੇ ਲੈ ਕੇ ਜਾ ਕੇ ਉੱਥੇ ਡੰਪ ਕਰ ਦਿੰਦਾ ਸੀ ਕਿਸੇ ਨੂੰ ਸ਼ੱਕ ਹੀ ਨਹੀਂ ਪੈਂਦਾ ਉਸ ਤੋਂ ਬਾਅਦ ਭੀੜ-ਪੜੱਕੇ ਵਾਲਾ ਏਰੀਆ ਚੂਜ਼ ਕਰਦੇ ਸੀ ਜਿੱਥੇ ਬਾਜ਼ਾਰ ਹੋਵੇ ਜਾਂ ਲੋਕਾਂ ਦਾ ਆਮ ਦਰਸਤ ਹੋਵੇ ਔਰ ਡੇ ਟਾਈਮ ਜਦੋਂ ਉਹ ਇਸੇ ਨੂੰ ਡਾਊਟ ਨਾ ਹੋਵੇ ਕਿਉਂਕਿ ਇਹਨੂੰ ਲੱਗਦਾ ਸੀ ਕਿ ਸ਼ਾਮ ਨੂੰ ਜਾਂ ਹਨੇਰੇ ਹੋਏ ਲੇਟ ਜਾਂਦੇ ਆ ਜਾਂ ਅਰਲੀ ਮਾਰਨਿੰਗ ਉੱਥੇ ਪੁਲਿਸ ਸਸਪੈਕਟ ਕਰੇਗੀ ਸੋ ਆਮ ਜਿਹੜੇ ਲੋਕ ਜਿਵੇਂ ਜਾਂਦੇ ਆਉਂਦੇ ਆ ਬਾਜ਼ਾਰਾਂ ਦੇ ਵਿੱਚ ਆਪਣੇ ਕੰਮ ਧੰਨਿਆਂ ਵਾਸਤੇ ਉਸ ਤਰ੍ਹਾਂ ਜਾ ਕੇ ਔਰ ਬਾਹਰੋਂ ਜਿਹੜਾ ਚਾਚਾ ਸਮਗਲਰ ਹੈ ਉਹ ਜਗ੍ਹਾ ਦੱਸਦਾ ਸੀ ਕਿ ਫਲਾਨੀ ਜਗ੍ਹਾ ਤੇ ਫਲਾਨਾ ਇਹ ਬੰਦਾ ਇਸ ਤਰ੍ਹਾਂ ਦੇ ਹੁਲੀਏ ਦਾ ਤੁਹਾਨੂੰ ਮਿਲੇਗਾ ਉਹਨੂੰ ਜਾ ਕੇ ਹੈਂਡਓਵਰ ਕੀਤੀ ਇਹਨਾਂ ਨੇ ਜਿਹੜੇ ਦੇ ਬਾਕੀ ਸਾਥੀ ਨੇ ਵਿਸ਼ਾਲਦੀਪ ਇਹ ਵੀ ਡੇਰਾ ਬਾਬਾ ਨਾਨਕ ਰੋਡ ਅਜਨਾਲੇ ਦਾ ਰਹਿਣ ਵਾਲਾ ਹੈ 19 ਸਾਲ ਦਾ ਹੈਗਾ ਦੂਜਾ ਗੁਰਪ੍ਰੀਤ ਸਿੰਘ ਇਹ ਵੀ ਅਜਨਾਲੇ ਦਾ ਹੀ ਹੈ ਇਹ 39 ইয়ার্স ਦਾ ਹੈ ਖੇਤੀਬਾੜੀ ਦਾ ਕੰਮ ਕਰਦੇ ਆ ਵਿਸ਼ਾਲਦੀਪ ਦੇ ਖਿਲਾਫ ਸਲੀਮ ਟਾਬਰੀ ਲੁਧਿਆਣਾ ਦੇ ਵਿੱਚ ਵੀ ਹੀਰੋਇਨ ਦਾ ਮੁਕੱਦਮਾ ਦਰਜ ਹੈ ਥਾਣੇ 'ਚ ਅਰਸ਼ਦੀਪ ਜਿਹੜਾ ਹੈ ਇੱਕ ਅਜਨਾਲੇ ਦਾ ਹੀ ਇਹ ਰਹਿਣ ਵਾਲਾ 20 ਸਾਲ ਦਾ ਇਹਦਾ ਚਾਹ ਦਾ ਹੀ ਦੁਕਾਨ ਕਰਦਾ ਹੈ ਰੰਦਾਸ ਦੇ ਖਿਲਾਫ ਵੀ ਹੀਰੋਇਨ ਦਾ ਮਕਦਮਾ ਦਰਜ ਹੈ ਅਮਰਸਰ ਰੂਰਲ ਦੇ ਵਿੱਚ ਸੋ ਮੈਂ ਆਪਣੀ ਸਾਰੀ ਟੀਮ ਨੂੰ ਜਿਹਦੀ ਅਗਵਾਈ ਡੀసీపీ ਰਵਿੰਦਰਪਾਲ ਜੀ ਹਰਪਾਲ ਜੀ ਸਾਡੇ ਏਡੀసీపీ ਜਗਵਿੰਦਰ ਜੀ ਏਸੀਪੀ ਵੈਸਟ ਸ਼ਿਵਦਰਸ਼ਨ ਤੇ ਵਿਨੋਦ ਕੁਮਾਰ ਐਸਐਚਓ ਛਾਟਾ ਤੇ ਉਹਨਾਂ ਦੀ ਟੀਮ ਨੂੰ ਮੁਬਾਰਕਬਾਦ ਦਿੰਦਾ ਜਿਨ੍ਹਾਂ ਨੇ ਬਹੁਤ ਵਧੀਆ ਕੰਮ ਕੀਤਾ ਔਰ ਇਹਦੇ ਵਿੱਚ ਜਿਹੜੀ ਹੋਰ ਇੰਪੋਰਟੈਂਟ ਗੱਲ ਹੈ ਕਿ ਫਲੱਡਸ ਨੂੰ ਦੇਖਦੇ ਹੋਏ ਉਸ ਤੋਂ ਬਾਅਦ ਇਹ ਵੱਡੀ ਰਿਕਵਰੀ ਇਹੀ ਹੈ ਔਰੇ ਡਰੋਨ ਦੇ ਮਾਧਿਅਮ ਨਾਲ ਇਹਨਾਂ ਨੇ ਦੇਖਿਆ ਕਿ ਕਾਫੀ ਪਾਣੀ ਏਰੀਏ ਦੇ ਵਿੱਚ ਹੈਗਾ ਕਨਸਾਈਨਮੈਂਟਸ ਮੰਗਵੋਣੀਆਂ ਤੇ ਚੁਕਣੀਆਂ ਸੁੱਕੀਆਂ ਨੇ ਕਿਉਂਕਿ ਕਾਫੀ ਜ਼ਿਆਦਾ ਬਾਰਡਰ ਦੇ ਉੱਤੇ ਇਫੈਕਟ ਹੋਇਆ ਫਲੱਡਸ ਦਾ ਸੋ ਉਸ ਗੱਲ ਦਾ ਵੀ ਇਹਨਾਂ ਨੇ ਫਾਇਦਾ ਉਠਾਇਆ ਔਰ ਇਹ ਵੀ ਅਸੀਂ ਸਾਰੀਆਂ ਆਪਣੀਆਂ ਜਿਹੜੀਆਂ ਦੂਸਰੀਆਂ ਯੂਨਿਟਸ ਨੇ ਤੇ ਏਜੰਸੀਜ਼ ਨਾਲ ਸ਼ੇਅਰ ਕਰਾਂਗੇ ਕੱਲ ਕਿ ਕਿਸ ਤਰ੍ਹਾਂ ਮੋਡਸ ਪ੍ਰੈਂਡੀ ਜਿਹੜਾ ਇਹਨਾਂ ਫਲੱਡਸ ਨੂੰ ਇੱਥੇ ਤਾਂ ਲੋਕ ਐਡੀ ਕੁਦਰਤੀ ਆਫਤਾ ਦੇ ਵਿੱਚ ਇੱਕ ਦੂਜੇ ਦੀ ਮਦਦ ਕਰ ਰਹੇ ਤੇ ਇਹ ਜਿਹੜੇ ਕ੍ਰਿਮਨਲ ਬੰਦੇ ਆ ਇਸ ਤਰ੍ਹਾਂ ਦੀ ਜਿਹੜੀ ਆਪਣੀਆਂ ਨਫੇਰੀ ਸੈਕਟਿਵਿਟੀਜ਼ ਉਹਨੂੰ ਇਲੀਗਲ ਐਕਟੀਵਿਟੀਜ਼ ਨੂੰ ਅੰਜਾਮ ਦੇ ਉਹ ਤੁਹਾਨੂੰ ਦੱਸਾਂਗੇ ਜੀ ਉਹਦੇ ਤੇ ਅਸੀਂ ਅਜੇ ਕੰਮ ਕਰ ਰਹੇ ਹਾਂ ਬਿਕੋਜ਼ ਉੱਥੋਂ ਕਾਫੀ ਐਵੀਡੈਂਸ ਹੋ ਚੁੱਕਣੀ ਹੈ ਪਰ ਇਹ ਮੇਨਲੀ ਅਜਨਾਲਾ ਸੈਕਟਰ ਐਕਟਿਵ ਰਿਹਾ ਹੈ ਇਹਨਾਂ ਦਿਨਾਂ ਚ ਹੀ ਆਇਆ ਜੀ ਔਰ ਗੁਰਸੇਵਕ ਦੀ ਜੋ ਪੁਛਗਿੱਛ ਆ 8-9 ਮਹੀਨੇ ਤੋਂ ਕਾਫੀ ਐਕਟਿਵ ਸਿਗਾ ਹੈ ਇਨੇ ਕਾਫੀ ਕਨਸਾਈਨਮੈਂਟ ਚੁੱਕੀਆਂ ਤੇ ਅੱਗੇ ਡਿਸਟ੍ਰੀਬਿਊਟ ਕੀਤੀਆਂ ਅੱਧਾ ਕਿਲੋ ਕਿਸੇ ਨੂੰ ਦੇ ਦਿੱਤੀ ਕਿਲੋ ਕਿਸੇ ਨੂੰ ਦੇ ਦਿੱਤੀ ਉਹ ਸਾਰਾ ਅਸੀਂ ਫਾਈਨੈਂਸ਼ੀਅਲ ਤੇ ਦੂਜਾ ਨੈਟਵਰਕ ਜਿਹੜਾ ਉੱਤੇ ਕੰਮ ਕਰ ਸਰ ਇਸ ਤਰ੍ਹਾਂ ਫਿਲਮਾਂ ਵੀ ਕਿਹਾ ਜਾਂਦਾ ਕਿ ਪੀਰ ਬੜ ਲਾ ਕੇ ਜਾ ਕੇ ਗਿਰੋ ਬੈਗ ਹੈਂਡਓਵਰ ਕਰਦਾ ਰਹਿੰਦੀ ਦੇਖੋ ਲੋਕ ਆਈਡੀਆ ਲੈ ਲੈਂਦੇ ਸੋਸ਼ਲ ਮੀਡੀਆ ਤੋਂ ਵੀ ਕ੍ਰਿਮੀਨਲਸ ਹਮੇਸ਼ਾ ਡੋਜ ਕਰਨ ਦੀ ਕੋਸ਼ਿਸ਼ ਕਰਦੇ ਆ ਪੁਲਿਸ ਨੂੰ ਤੇ ਇਨਫੋਰਸਮੈਂਟ ਏਜੰਸੀਜ਼ ਨੂੰ ਬਟ ਗੱਲ ਅਖੀਰ ਤੇ ਹੋਈ ਹੈ ਕਿ ਕਾਨੂੰਨ ਦੇ ਹੱਥ ਲੰਬੇ ਹੁੰਦੇ ਆ ਤੇ ਅਲਟੀਮੇਟਲੀ ਫੜੇ ਜਾਂਦੇ ਆ ਕਿਹੜੇ ਕਿਹੜੇ ਥੀਰ ਫੜਨ ਲੱਗੇ ਡਿਫਰੈਂਟ ਏਰੀਆਜ਼ ਦਿੱਤੇ ਇਹਨਾਂ ਨੇ ਕੁਝ ਹੋਰ ਸ਼ਹਿਰਾਂ ਦੇ ਵੀ ਨਾਮ ਲਏ ਆ ਕੁਝ ਹੋਟਲ ਦੇ ਹੋਰ ਵੀ ਨਾਮ ਲਏ ਨੇ ਉਹਦੇ ਤੇ ਵੀ ਅਸੀਂ ਕੰਮ ਕਰ ਕਿੰਨੇ ਸਾਲ ਪੁਰਾਣਾ ਖਿਡਾਰੀ ਹੈ ਤੂੰ ਕਿੱਦਾਂ ਦੇ ਜੀ ਮੁਕੱਦਮੇ ਕਰਦੇ ਨਹੀਂ ਵਿਸ਼ਾਲਦੀਪ ਤੇ ਹੈ ਗੁਰਸੇਵਕ ਤੇ ਪਹਿਲਾਂ ਪਰਚਾ ਦਰਜ ਨਹੀਂ ਹੈ ਕੋਈ ਹਾਂ ਜੀ ਇਹ ਬੇਸਿਕਲੀ 9 ਮਹੀਨੇ ਤੋਂ ਬਹੁਤ ਐਕਟਿਵ ਹੈ ਪ੍ਰਾਈਵੇਟ ਟੀਚਰ ਹੈਗਾ ਇਹ ਐਸੇ ਦੇ ਲਾਲ ਚੱਚੇ ਨੇ ਕੰਟੈਕਟਸ ਬਣਾ ਕੇ ਕ੍ਰੋਸ ਦੀ ਬਾਰਡਰ ਅਕੇ ਇਧਰ ਸੋਨੀ ਸਾਨੀ ਉਹਨਾਂ ਦਾ ਸਾਰਾ ਆਪਣਾ ਇੱਕ ਵਧੀਆ ਸਿੰਡੀਕੇਟ ਤਿਆਰ ਕਰ ਲਿਆ ਸੀ ਸਰ ਕਿੰਨੇ ਮੈਂਬਰਾਂ ਦਾ ਗਿਆ ਗਾ ਗੁੱਗਲ ਜਰਾ ਇਹ ਪੰਜ ਪੰਜ ਜਣੇ ਆ ਭਾਜੀ ਸੋਨੀ ਸਿੰਘ ਹੋ ਗਿਆ ਗੁਰਸੇਵਕ ਹੋ ਗਿਆ ਵਿਸ਼ਾਲਦੀਪ ਜਿਹਦੇ ਖਿਲਾਫ ਮੈਂ ਤੁਹਾਨੂੰ ਦੱਸਿਆ ਲੁਧਿਆਣੇ ਪਰਚਾ ਦਰਜ ਹੈ ਗੁਰਪ੍ਰੀਤ ਤੇ ਅਰਸ਼ਦੀਪ ਇਹ ਸਾਰੇ ਜ਼ਿਆਦਾਤਰ ਲੁਧਿਆਣੇ ਆਪਣੇ ਜਨਾਲੇ ਦੇ ਰਹਿਣ ਵਾਲੇ ਆ ਔਰ ਸੋਨੀ ਸਿੰਘ ਸਿਰਫ ਛਾਟੇ ਦਾ ਹੈ ਇਹਦਾ ਹੋਟਲ ਰਿਕਵਰੀ ਆ ਉਹ ਦੇਖੋ ਬਿਲਕੁਲ ਕਰਾਂਗੇ ਜੀ ਇਹਦੇ ਚ ਨੈਟਵਰਕ ਕਾਫੀ ਵੱਡਾ ਹੈ ਅਜੇ ਅਸੀਂ ਬਾਕੀ ਜਿਹੜੇ ਪਾਕ ਕੰਟੈਕਟਸ ਨੇ ਉਹਨਾਂ ਤੇ ਵੀ ਕੰਮ ਕਰਦੇ ਇਹ ਤਾਂ ਯਾਰ ਤੁਹਾਨੂੰ ਪਤਾ ਹੀ ਹੈ ਵੀ ਸਿੰਗਲ ਕੰਟਰੋਲ ਰੂਮ ਚੱਲਦਾ ਜਦੋਂ ਕ੍ਰਾਸ ਦੀ ਬਾਰਡਰ ਕੋ ਇੱਕ ਦੂਜੇ ਨਾਲ ਮੇਲ ਮਲਾਪ ਕਰਾਈ ਜਾਂਦੇ ਵਰਚੁਅਲ ਨੰਬਰਸ ਤੋਂ ਉਹੀ ਇੱਕ ਜਿਹੜੀ ਟੈਕਨੋਲੋਜੀ ਦਾ ਮਿਸਯੂਜ਼ ਹੋ ਹੀ ਰਿਹਾ ਤੁਹਾਨੂੰ ਹਰੇਕ ਕੇਸ ਦੇ ਵਿੱਚ ਆਪਾਂ ਦੇਖਦੇ ਆ ਜਿਵੇਂ ਤੁਸੀਂ ਦੱਸਿਆ ਹੋਟਲ ਦੇ ਰੂਮ ਦੇ ਵੀ ਫਿਰਦੇ ਇੱਕੋ ਹੀ ਹੋਟਲ ਦੇ ਰੂਮ ਅਲੱਗ-ਅਲੱਗ ਅਲੱਗ-ਅਲੱਗ ਇਹ ਰਿੰਦੂ ਲਾਵਾ ਬੋਰ ਪੁਸ਼ੀ ਵੀ ਕਬਰ ਹੋਇਆ ਰਿਹਾ ਕੋ ਕੈਪਟਨ ਹੋਇਆ ਰਿਹਾ ਇੱਕ ਰੇਟਾ ਕੱਢੀ ਆ ਇੱਕ ਉਹ ਵੀ ਇਹਨੇ ਡਰਗ ਮੰਨੀ ਤੋਂ ਹੀ ਲਈ ਆ